ਹਾਂਜੀ, ਕੀ ਹੋ ਰਿਹਾ ਹੈ? ਫੋਨ ਤੇ ਲੱਗੇ ਹੋਏ ਆ ਤਿੰਨੋਂ, ਇੱਕ ਜਗ੍ਹਾ ਤੇ ਬੜੇ ਪਏ ਆ। ਉਧਰ ਉਹ ਵੀ ਫੋਨ ਤੇ ਲੱਗੀ ਹੋਈ ਆ, ਉਹ ਦੇਖੋ ਬੜੇ ਦੀਦੀ। ਮਾਸੀ ਵੀ ਤੁਹਾਡੀ ਫੋਨ ਤੇ ਲੱਗੀ ਹੋਈ ਹੈ।
ਮਾਸੀ, ਉੱਧਰ ਦੇਖੋ।
ਸਾਰੇ ਫੋਨਾਂ 'ਚ ਬਿਜ਼ੀ ਹੋਏ ਹੋਏ ਆ ਆਪਣੇ ਆਪਣੇ। ਉਹ ਕਾਕਿਓ, ਮੈਂ ਜੀ ਇੱਥੇ ਪਈ ਆ। ਇੱਧਰ ਕਿਹੜੀ ਸ਼ੀਟ ਤੇ ਪਈ ਆ ਮੈਂ? ਮੈਂ ਪਈ ਆ ਇੱਥੇ। ਕੰਮ ਨਿਬੜ ਗਿਆ ਸੀ ਸਾਡਾ ਜੀ। ਬੱਚੇ ਬੈਠੇ ਅੰਦਰ ਬਾਹਰ ਖੇਡਦੇ ਸੀ, ਇਹਨਾਂ ਨੂੰ ਮੈਂ ਅੰਦਰ ਲਿਆ ਕੇ ਬਿਠਾਇਆ ਹੁਣ। ਮੈਂ ਕਿਹਾ ਬਾਹਰ ਇੰਨੀ ਠੰਡ ਆ, ਤੁਸੀਂ ਅੰਦਰ ਖੇਡੋ, ਇੱਥੇ ਰਿਲੈਕਸ ਹੋ ਕੇ ਖੇਡੋ। ਉਰੇ ਕਿੰਨਾ ਨਿੱਘਾ ਪਿਆ ਅੰਦਰ।
ਹਨੇਰਾ ਹੋ ਗਿਆ, ਬੈਠਣਾ ਕੁਰਸੀਆਂ ਪਰ ਚੜ ਕੇ।
ਇੱਥੇ ਮੰਮਾ ਜੀ ਪਾਪਾ ਨੂੰ ਕਹਿ ਰਹੇ ਆ ਵੀ ਜਾ ਕੇ ਮੱਝਾਂ ਨੂੰ ਕੱਖ ਪਾ ਦਿਓ, ਸ਼ਾਮ ਦਾ ਟਾਈਮ ਹੋ ਗਿਆ। ਸ਼ੁਕਰ ਹੈ ਜੀ, ਅੱਜ ਆ ਗਏ ਆ ਬੋਰ ਵਾਲੇ ਤੇ ਇਹਨਾਂ ਨੇ ਕਰਤਾ ਕੰਮ। ਬਸ ਹੁਣ ਪਾਈਪ ਪਾਉਣ ਲੱਗੇ ਆ ਜੀ, ਜਿਹੜੇ ਆ ਪਾਈਪ ਪਏ ਆ, ਅੱਜ ਸਵੇਰ ਦੇ ਲੱਗੇ ਹੋਏ ਨੇ। ਇੰਨਾ ਰੇਤਾ ਗਿੱਲਾ ਨਿਕਲ ਗਿਆ। ਹੁਣ ਜੀ ਇਹ ਪਾਈਪ ਦੇ ਉੱਪਰ ਚੜਾਉਣ ਲੱਗੇ ਨੇ, ਜਿਹੜਾ ਪਈ ਹੈ ਗ੍ਰੀਨ ਕਲਰ ਦੀ ਸ਼ੀਟ ਜੀ, ਤੇ ਬਾਕੀ ਕਰ ਸਾਰਾ ਕੰਮ ਕੰਪਲੀਟ ਹੋ ਗਿਆ ਬੋਰ ਦਾ ਹੁਣ। ਫੁੱਫੜ ਜੀ ਵੀ ਆ ਗਏ ਸਾਡੇ ਜੀ, ਭੂਆ ਜੀ ਵੀ ਆਏ। ਫੁੱਫੜ ਜੀ, ਸਤਿ ਸ਼੍ਰੀ ਅਕਾਲ ਬੁਲਾ ਦਿਓ YouTube family ਨੂੰ।
ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਭੂਆ ਜੀ ਨਾ ਹੁਣ ਬੈਠੇ ਸੇਕ ਰਹੇ ਆ, ਇਹ ਆਏ ਆ ਬਾਈਕ ਤੇ ਸਮਰਾਲੇ ਤੋਂ। ਠੰਡ ਬਹੁਤ ਜ਼ਿਆਦਾ, ਤੁਹਾਨੂੰ ਪਤਾ ਅੱਜ ਦਾ ਧੁੰਦ ਨੇ ਰਿਕਾਰਡ ਤੋੜਿਆ ਪਿਆ ਠੰਡ ਨੇ। ਅੱਜ ਸਵੇਰ ਦੀ ਨਾ ਧੁੱਪ ਆਈ ਓ ਨਹੀਂ ਹੈਗੀ। ਤੇ ਆ ਸਾਡੇ ਭੂਆ ਜੀ ਵੀ ਆ ਗਏ। ਭੂਆ ਜੀ ਨਾਲ ਵੀ ਤੁਹਾਨੂੰ ਲਾਉਣੇ, ਚੁੱਲ੍ਹੇ ਮੂਹਰੇ ਬੈਠੇ ਸੀਗੇ, ਸੇਕ ਰਹੇ ਸੀਗੇ ਪਹਿਲਾਂ। ਲਓ ਜੀ, ਭੂਆ ਜੀ ਨੂੰ ਮਿਲੋ। ਭੂਆ, ਹੈਲੋ ਕਰ ਦਿਓ ਸਾਰਿਆਂ ਨੂੰ। ਹੈਲੋ। ਹਾਂ, ਸੇਕੋ ਬੈਠ ਕੇ ਬਾਈ, ਠੰਡ ਬਹੁਤ ਆ। ਦੇਖੋ ਦੇਖੋ ਜੀ, ਕਿੰਨੀ ਠੰਡ ਆ। ਵਾਹਿਗੁਰੂ ਵਾਹਿਗੁਰੂ। ਮੇਰੇ ਨਾ ਮੂੰਹ ਦੇ ਵਿੱਚੋਂ ਭਾਫਾਂ ਨਿਕਲਦੀਆਂ। ਮੈਂ ਆਪਣੇ ਆਪ ਨੂੰ ਪੂਰਾ ਕਵਰ ਕੀਤਾ ਹੋਇਆ। ਦੇਖੋ, ਗਰਮ ਕੈਪ ਵੀ ਲਈ ਹੋਈ ਆ ਤੇ ਉੱਪਰੋਂ ਸ਼ਾਲ ਡਬਲ ਕਰਕੇ ਲਿਆ, ਕਿਉਂਕਿ ਖੁੱਲੇ ਵਿੱਚ ਲੱਗਦੀ ਆ ਠੰਡ। ਤੇ ਅੰਦਰ ਦਾ ਨਿੱਘ ਹੈਗਾ, ਅੰਦਰੋਂ ਹੀ ਆਏ ਆ, ਪਰ ਅੰਦਰ ਬੈਠੇ ਸੀ। ਹੁਣ ਚੁੱਲ੍ਹੇ ਤੇ ਰੋਟੀ ਪਕਾਉਣੀ ਹੈ, ਇਸ ਕਰਕੇ ਬਾਹਰ ਚੁੱਲ੍ਹੇ ਕੋਲ ਆ ਸਾਰੇ ਜਾਣੇ। ਤੇ ਫਿਰ ਮਿਲਦੇ ਆ ਤੁਹਾਨੂੰ ਜੀ। ਲੋ ਜੀ, ਰਾਤ ਹੋ ਗਈ ਆ ਤੇ ਅਸੀਂ ਆ ਗਏ ਆਪਣੇ ਰੂਮ 'ਚ, ਤੇ ਰੂਮ 'ਚ ਤੁਹਾਨੂੰ ਦਿਖਾਉਂਦੀ ਆ ਕਿੰਨੇ ਜਣੇ ਅਸੀਂ ਬੈਠੇ ਆ ਰੌਣਕਾਂ ਲਾਈ। ਦੇਖੋ, ਇੰਨੇ ਪਰਸਨ ਬੈਠੇ ਆ ਅਸੀਂ, ਇੰਨੇ ਜਣੇ, ਸਾਰੀ ਫੈਮਿਲੀ। ਸਿਫਤ ਕੌਰ ਸਾਡੀ ਉਹ ਉੱਤੇ ਪਈ ਹੈ, ਛੋਟੂ ਜਿਹਾ ਕਾਕਾ ਸੁੱਤਾ ਪਿਆ ਸਾਡਾ, ਸੋਨੂ ਜਿਹਾ ਕਾਕਾ। ਸਿਫਤੋ ਸਾਡੀ, ਉਹ ਦੇਖੋ ਫੇਸ ਉਹਦਾ, ਕਿਊਟੀ ਪਾਈ ਸੁੱਤਾ ਪਿਆ ਸਾਡਾ ਗੁਗਲੂ ਮੁਗਲੂ ਜਿਹਾ। ਅਸੀਂ ਸਾਰੇ ਇਕੱਠੇ ਹੋਈ ਬੈਠੇ ਹਾਂ ਜਿੱਥੇ ਹੁਣ ਗੱਲਾਂ ਬਾਤਾਂ ਚੱਲ ਰਹੀਆਂ।
ਮੰਮੀ, ਉਹਨੂੰ ਕਿਹੜਾ ਫੋਨ ਤੇ ਪਏ?
ਹਾਂ, ਅਮਰਵੀਰ ਨੂੰ ਫੋਨ ਦੀ ਪਈ ਹੋਈ ਹੈ ਜੀ, ਉਹ ਫੋਨ ਮੰਗ ਰਿਹਾ Barleen ਤੇ ਬਾਰ-ਬਾਰ। ਸਿਫਤ ਨੂੰ ਨਾ ਉਠਾ ਦਿਓ, ਉਹਨੂੰ ਪਈ ਰਹਿਣ ਦਿਓ, ਆਵਾਜ਼ ਬਹੁਤ ਕਰਦੇ ਹੋ ਤੁਸੀਂ।
ਦੇ ਦੋ ਪੁੱਤ, ਦੇ ਦੋ ਪੰਜ ਮਿੰਟ ਲਈ। ਫੋਨਾਂ ਪਿੱਛੇ ਹੁਣ ਲੜਾਈ ਚੱਲਦੀ, ਕਿਉਂਕਿ ਦਿਨ 'ਚ ਤਾਂ ਜੀ ਇਹ ਸਾਰਾ ਦਿਨ ਟਿਕਦੇ ਨਹੀਂ, ਠੰਡ 'ਚ ਖੇਡਣਾ ਇਹਨਾਂ ਨੇ, ਕਦੇ ਲੁੱਕਣ ਵਿੱਚ ਹੀ, ਕਦੇ ਛੂਣ ਛਣੀਕਾ, ਜੋ ਵੀ ਸਾਡੀਆਂ ਗੇਮਸ ਹੁੰਦੀਆਂ ਦੀਆਂ ਛੋਟੇ ਹੁੰਦੇ ਦੀਆਂ ਬਚਪਨ ਵਾਲੀਆਂ, ਹੁਣ ਉਹ ਯਾਨੀ ਕਿ ਇੰਗਲਿਸ਼ 'ਚ ਕਨਵਰਟ ਹੋ ਗਈਆਂ, ਹਾਈ ਐਂਡ ਸੀਕ ਕਦੇ ਕੁਛ ਕਹਿ ਸਕਦੇ ਆਪਾਂ। ਮਤਲਬ ਹੈ ਤਾਂ ਗੇਮਾਂ ਉਹੀ ਆ, ਉਹੀ ਚੀਜ਼ਾਂ ਖੇਡਦੇ ਆ ਹੁਣ ਇਹ। ਡਾਂਸ ਪਤਾ ਨਹੀਂ ਕੀ ਕਰਦੇ ਸੀ, ਬਹੁਤ ਗੇਮਾਂ ਖੇਡੀਆਂ ਜਿਨ੍ਹਾਂ ਨੇ। ਤੇ ਖੇਤਾਂ 'ਚ ਵੀ ਜਾ ਆਏ, ਸਾਡੇ ਤੋਂ ਤਾਂ ਗੇੜਾ ਹੀ ਨਹੀਂ ਵੱਜਿਆ ਹੈਗਾ। ਤੇ ਮੰਮੀ ਹੁਣ ਆਏ ਆ ਜੀ ਦੁੱਧ ਲੈ ਕੇ, ਦੁੱਧ ਦੇ ਰਹੇ ਆ ਮੰਮੀ ਸਾਰਿਆਂ ਨੂੰ, ਕਿਉਂਕਿ ਅੱਜ ਮੱਝ ਨੇ ਦੁੱਧ ਨਹੀਂ ਸੀ ਦਿੱਤਾ। ਮੰਮੀ ਹੁਣ ਚੋ ਕੇ ਲੈ ਕੇ ਆਏ ਆ ਰਾਤ ਨੂੰ। ਕਿਉਂ ਨਹੀਂ ਦਿੱਤਾ? ਕਿਉਂਕਿ ਅੱਜ ਸਾਡੇ ਚੱਲਦਾ ਸੀ ਬੋਰ ਦਾ ਕੰਮ, ਮਸ਼ੀਨ ਬੋਰ ਵਾਲੀ ਜਿਹੜੀ ਸੀਗੀ ਉਹ ਆਵਾਜ਼ ਕਰਦੀ ਸੀ ਬਹੁਤ, ਮੱਝ ਨੇ ਲੱਤ ਮਾਰਤੀ ਦੁੱਧ ਜਦੋਂ ਮੰਮੀ ਚੋਣ ਗਏ। ਤੇ ਹੁਣ ਜੀ ਮੱਝ ਨੇ ਬਸ ਦੁੱਧ ਦੇਤਾ। ਆਵਾਜ਼ਾਂ ਕਰਕੇ ਮੱਝਾਂ ਡਰ ਜਾਂਦੀਆਂ ਉੱਥੇ ਜਦੋਂ ਮਸ਼ੀਨ ਚੱਲਦੀ, ਆਵਾਜ਼ ਹੀ ਬਹੁਤ ਆਉਂਦੀ ਹੈ, ਉਹਦੀ ਗੂੰਜ ਬਹੁਤ ਪੈਂਦੀ ਆ। ਤੇ ਚਲੋ ਜੀ ਦੁੱਧ ਪੀਂਦੇ ਆ ਤੇ ਫਿਰ ਮਿਲਦੇ ਆ ਤੁਹਾਨੂੰ।
ਤੋਤੇ ਮਿੱਠੇ। ਸੱਚੀ ਉਹ ਸੱਚੀ ਸੱਚੀ।
ਤੇਰੇ ਬਾਅਦ ਮੇਰੇ ਨਾਲ ਗੱਲਾਂ ਤੂੰ ਕਰ ਆ ਜਾ, ਇੱਧਰ ਨੂੰ ਆ, ਛੇਤੀ ਕਰ।
ਨਾਣਾ ਪੁੱਤਾ ਮੇਰਾ, ਨਾਣਾ ਪੁੱਤਾ ਮੇਰਾ ਮਿੱਟੂ।
ਹੁਣ ਜੀ ਸਾਰੀ ਫੈਮਿਲੀ ਇਕੱਠੇ ਬੈਠ ਕੇ ਗੱਲਾਂ ਬਾਤਾਂ ਕਰ ਰਹੇ ਸੀਗੇ। ਰਾਤ ਦਾ ਟਾਈਮ ਹੋ ਗਿਆ ਸੀ, ਫ੍ਰੀ ਹੋ ਗਏ ਸੀ ਕੰਮ ਕਾਰ ਕਰਕੇ। ਤੇ ਸਭ ਤੋਂ ਪਹਿਲਾਂ ਮੈਂ ਗਈ ਪੇਕਿਆਂ ਵਿੱਚ, ਉਸ ਤੋਂ ਬਾਅਦ ਅਗਲੇ ਦਿਨ ਦੀਦੀ ਆ ਗਏ ਸੀਗੇ ਸ਼ਾਮ ਨੂੰ, ਤੇ ਉਸ ਤੋਂ ਤੀਜੇ ਦਿਨ ਭੂਆ ਜੀ ਆ ਗਏ ਸੀਗੇ। ਇਸ ਤਰ੍ਹਾਂ ਅਸੀਂ ਇਕੱਠੇ ਹੋ ਜਾਂਦੇ ਹੁੰਦੇ ਹਾਂ ਹਰ ਵਾਰ ਜਦੋਂ ਛੁੱਟੀਆਂ ਹੁੰਦੀਆਂ ਸਰਦੀਆਂ ਦੀਆਂ, ਚਾਹੇ ਗਰਮੀਆਂ ਦੀਆਂ ਹੋਣ। ਵਧੀਆ ਲੱਗਦਾ ਸਾਨੂੰ ਟਾਈਮ ਸਪੈਂਡ ਕਰਨਾ ਇਕੱਠਿਆਂ ਨੂੰ, ਇਕੱਲੇ ਇਕੱਲੇ ਆ ਕੇ ਦਿਲ ਜਿਹਾ ਨਹੀਂ ਲੱਗਦਾ। ਫਿਰ ਅਸੀਂ ਐਵੇਂ ਹੀ ਕਰਦੇ ਹੁੰਦੇ, ਇੱਕ ਦੂਜੇ ਨਾਲ ਸਲਾਹ ਕਰ ਲੈਂਦੇ ਹਾਂ ਪਹਿਲਾਂ, ਫਿਰ ਇਕੱਠੇ ਹੋ ਜਾਂਦੇ ਹਾਂ। ਸਾਡੇ ਜਿਹੜੇ ਭੂਆ ਜੀ ਨਾ, ਵੱਡੇ ਭੂਆ ਜੀ ਆ ਮੇਰੇ, ਅਤੇ ਇਹਨਾਂ ਦੀ ਬੇਟੀ ਆਈ ਸੀ ਕੈਨੇਡਾ ਤੋਂ, ਅਤੇ ਹੁਣ ਉਹ ਚਲੇ ਗਈ ਹੈ ਛੁੱਟੀ ਕੱਟ ਕੇ। ਅਤੇ ਭੂਆ ਜੀ ਦਾ ਦਿਲ ਨਹੀਂ ਸੀ ਲੱਗ ਰਿਹਾ। ਜਦੋਂ ਅਸੀਂ ਕਾਲ ਕੀਤੀ, ਭੂਆ ਜੀ ਕਹਿੰਦੇ ਸਾਡਾ ਦਿਲ ਨਹੀਂ ਲੱਗਦਾ। ਭੂਆ ਜੀ ਦੀ ਇੱਕ ਹੀ ਬੇਟੀ ਆ। ਤਾਂ ਫਿਰ ਅਸੀਂ ਕਿਹਾ ਭੂਆ ਜੀ ਭੂਆ ਜੀ ਤੁਸੀਂ ਸਾਡੇ ਕੋਲ ਆ ਜਾਓ, ਇੱਥੇ ਆਪਾਂ ਰੌਣਕਾਂ ਲਾਉਂਦੇ ਹਾਂ ਇਕੱਠੇ ਹੋ ਕੇ। ਤਾਂ ਫਿਰ ਭੂਆ ਜੀ ਸਾਡੇ ਕਹਿਣ 'ਤੇ ਇੱਥੇ ਆਏ ਸੀਗੇ ਜੀ।
ਹੈਲੋ।
ਅੱਜ ਜੀ ਹੋ ਗਿਆ ਫਾਈਨਲ ਬੋਰ ਦਾ ਕੰਮ, ਤੇ ਬਸ ਵਾਇਰ ਪਾਉਣੀ ਆ। ਤੇ ਹੁਣ ਜਿਹੜੀ ਵਾਇਰ ਪਾਉਣੀ ਆ ਉਹਦੇ ਲਈ ਅਲੱਗ ਪੱਟਣ ਲੱਗੇ ਨੇ। ਵੈਸੇ ਤਾਂ ਸਾਡੇ ਸਮਰਸੀਬਲ ਮੋਟਰ ਪਹਿਲਾਂ ਲੱਗੀ ਹੋਈ ਹੈ, ਬਟ ਬ੍ਰਦਰ ਦੇ ਕਹਿਣ ਤੇ ਦੁਬਾਰਾ ਫਿਰ ਨਵਾਂ ਕਰਵਾਇਆ।
ਤੁਹਾਡੇ ਕਰਕੇ ਗਵਾਂਢੀਆਂ ਨੂੰ ਫਾਇਦਾ ਹੋ ਜਾਣਾ, ਨਾਲੇ ਉਹਨਾਂ ਦੀ ਬਿਜਲੀ ਨੂੰ ਪਊ ਜੀ।
ਅੱਛਾ, ਇੰਨਾ ਵੀ ਚਾਰ ਪੰਜ ਘਰਾਂ ਨੂੰ ਵੀ ਫਾਇਦਾ ਇਹਦੇ ਨਾਲ ਹੈ।
ਹਾਂਜੀ। ਹਾਂਜੀ ਹਾਂਜੀ।
ਹਾਂ ਜੀ।
ਹਾਂ, ਇਹਦੀ ਰੇਂਜ ਦੇ ਵਿੱਚ।
ਲੈ ਲਓ, ਪੰਜ ਪੰਜ ਸੌ ਰੁਪਏ ਲੈ ਲਓ ਸਾਰੇ ਜੀ।
ਹਾਂ, ਜਿੰਨੀ ਦੀ ਰੇਂਜ ਆ।
ਸਾਰਿਆਂ ਦੇ ਪੰਜ ਪੰਜ ਸੌ ਇਕੱਠਾ ਕਰ ਲੈਂਦੇ ਫਿਰ।
ਗਵਾਂਢੀ ਤਾਂ ਕਹਿੰਦੇ ਪੰਜ ਜਾਣੇ ਤੋਂ ਫੜਕਾ ਕਰੀ ਜਾਂਦੇ ਉਹ, ਮੈਂ ਤਾਂ ਇਹਨਾਂ ਦੀ ਨਹੀਂ ਪੈਂਦੀ।
ਇਹ ਜਿਹੜੀ ਵਾਇਰ ਕੱਢਣੀ ਇਹਨਾਂ ਨੇ ਟੋਆ ਪੁੱਟ ਕੇ, ਕਿੰਨੇ ਫੁੱਟ ਦੇ ਕਰਨੀ ਹੈ ਵਾਇਰ?
ਇਹ ਸੱਤਰ ਸੱਠ ਸੱਤਰ ਦੇ ਸੱਤਰ।
ਤੇ ਅੱਛਾ ਜੀ, ਸੱਤਰ ਫੁੱਟ ਤੇ ਇਹਨਾਂ ਨੇ ਵਾਇਰ ਕਰਨੀ ਹੈ ਜਿਹੜੀ ਅਰਥ ਵਾਸਤੇ ਹੁੰਦੀ ਹੈ ਨਾ।
ਸੱਤਰ ਫੁੱਟ ਹੋਈ।
ਤੇ ਇਹ ਲਾਗ ਪਾਸ ਦੇ ਘਰਾਂ ਨੂੰ ਕਹਿੰਦੇ ਆ, ਹੱਸਦੇ ਕਹਿੰਦੇ ਲਾਗ ਪਾਸ ਦੇ ਘਰਾਂ ਨੂੰ ਵੀ ਫਾਇਦਾ ਪਹੁੰਚਾਣਾ ਤੁਸੀਂ, ਵੀ ਜਦੋਂ ਕਦੇ ਅਸਮਾਨੀ ਬਿਜਲੀ ਪੈਂਦੀ ਆ ਤਾਂ ਉਹ ਕਿਤੇ ਨਹੀਂ ਪਏਗੀ ਜਿੰਨੀ ਇਹ ਜਗ੍ਹਾ ਜਿਹਦੀ ਰੇਂਜ ਰਹੇਗੀ। ਮੈਂ ਕਿਹਾ ਪੰਜ ਪੰਜ ਸੌ ਇਕੱਠਾ ਕਰ ਲੈਂਦੇ ਆ ਸਾਰਿਆਂ।
ਪੰਜ ਸੌ ਰੁਪਇਆ ਘਰ ਵਰਤੀ।
ਹਾਂ, ਕਰਵਾਇਆ ਕੰਮ ਅਸੀਂ ਹੈ ਜਾਣੀ ਕਿ। ਚਲੋ ਕੋਈ ਗੱਲ ਨਹੀਂ, ਭਲਾ ਹੋ ਜੂ ਸਾਰਿਆਂ ਦਾ ਸਾਡੇ ਨਾਲ।
ਸਹੀ ਗੱਲ ਹੈ।
ਤੇ ਆਹ ਵੀ ਰੇਤਾ ਹੈ ਜੀ ਜਿਹੜਾ ਹੁਣ ਇਹ ਚੱਕ ਕੇ ਰੱਖਾਂਗੇ। ਬਸ ਹੋ ਗਿਆ ਕੰਮ ਡਨ। ਉਹਨੂੰ ਹੁਣ ਮਸ਼ੀਨ ਨੂੰ ਪਿੱਛੇ ਹਟਾ ਕੇ ਦੁਬਾਰਾ ਕਰਨਾ ਇਹਨਾਂ ਨੇ ਹੁਣ ਸੱਤਰ ਫੁੱਟ ਫੇਰ, ਤਾਂ ਜੋ ਅਰਥ ਵਾਸਤੇ ਵਾਇਰ ਹੋ ਜਵੇ। ਤੇ ਚੱਲਦੇ ਆ ਜੀ ਆਪਾਂ ਤਾਂ ਹੁਣ ਨਹਾ ਧੋ ਕੇ ਫ੍ਰੀ ਹੋਏ ਸੀਗੇ।
ਲੱਗ ਹੈਗਾ ਕੋਈ
ਦੇਖੋ ਜੀ, ਅੱਜ ਸਿਰ ਵਾਸ਼ ਕੀਤਾ ਸੀਗਾ ਤੇ ਥੋਕ ਲਟਾਂ ਸਾਡੀਆਂ ਦੋ ਕੁ ਕੁੰਡਲਾਂ ਪਈਆਂ ਹੋਈਆਂ ਤੇ ਕੱਪੜੇ ਆ ਦੇਖੋ ਧੋਏ ਹੋਏ। ਠੰਡ ਇੰਨੀ ਆ, ਧੁੰਦੇ ਧੁੰਦ ਹੋਈ ਪਈ ਆ, ਧੁੱਪ ਦਾ ਕੋਈ ਨਾਮ ਨਿਸ਼ਾਨ ਤੱਕ ਨਹੀਂ ਜੀ। ਬੱਚੇ ਉਹ ਪਿੱਛੇ ਬੈਠੇ ਆ ਮੇਰੇ। ਰੋਟੀ ਵਗੈਰਾ ਖਾ ਲਈ ਸੀ ਅਸੀਂ, ਫ੍ਰੀ ਹੋ ਗਏ ਸੀ। ਮੈਂ ਪਿੱਛੇ ਦੇਖਣ ਗਈ ਸੀਗੀ ਕਿ ਦੇਖ ਕੇ ਆਵਾਂ ਵੀ ਕੀ ਕੰਮ ਕਰ ਰਹੇ ਆ ਅੱਜ, ਕਿਉਂਕਿ ਇਹ ਚੱਲੇ ਸੀਗੇ ਮਸ਼ੀਨ ਲੈ ਕੇ। ਕਹਿੰਦੇ ਬੜੀ ਮਸ਼ੀਨ ਲੈ ਕੇ ਜਾਣੀ, ਅਸੀਂ ਛੋਟੀ ਮਸ਼ੀਨ ਲੈ ਕੇ ਆਵਾਂਗੇ। ਅਸੀਂ ਰੋਕਤਾ ਉਹਨਾਂ ਨੂੰ ਵੀ ਨਹੀਂ ਜਾਣਾ। ਚਲੋ ਹੁਣ ਦੇਖਦੇ ਹਾਂ ਹੋਏਗਾ ਕੰਮ ਤੇ ਫਿਰ ਮਿਲਦੇ ਆਂ ਜੀ। ਲਓ ਜੀ, ਆ ਗਿਆ ਪਾਣੀ, ਚੱਲ ਪਈ ਸਾਡੀ ਮੋਟਰ। ਇੰਨੀ ਮਿਹਨਤ ਤੇ ਬਾਅਦ ਦੇਖੋ ਜੀ ਫਾਈਨਲੀ ਹੋ ਗਿਆ। ਹੁਣ ਤੁਸੀਂ ਅਲੱਗ ਜਗ੍ਹਾ ਕਰ ਲਿਆ, ਹੁਣ ਸਹੀ ਹੈ ਨਾ?
ਆ ਯਾਰ, ਉਹ ਦੇ ਸ਼ੁਰੂ ਕਰ ਲੇਗਾ ਮੈਂ।
ਹਾਂ, ਇਹ ਤਾਂ ਵੈਸੇ ਇੱਥੇ ਤਾਂ ਹੈ ਨਹੀਂ। ਲੋ ਬਈ, ਸਾਡੇ ਭਾਜੀ ਦਾ ਲੈਣ ਵੀ ਆ ਗਏ ਦੀਦੀ ਨੂੰ। ਚੱਲੇ ਸਾਡਾ ਸਿਫਤ ਪੁੱਤ ਚੱਲਿਆ, ਰਹਿਣੇ ਨਹੀਂ ਦਿੱਤਾ ਸਿਫਤ ਨੂੰ ਸਾਡੇ ਨੂੰ। ਅੱਜ ਸੈਜੂ ਨੇ ਬੁਲਾ ਲਿਆ ਆਪਣੇ ਪਾਪਾ ਨੂੰ ਫੋਨ ਕਰਕੇ ਚੋਰੀ, ਤੇ ਸਾਨੂੰ ਪਤਾ ਵੀ ਨੀ ਲੱਗਣ ਦਿੱਤਾ। ਚੱਲਿਆ ਸਾਡਾ ਸਿਫਤ ਪੁੱਤ।
ਹੋਰ ਸਸਤਾ ਨਹੀਂ ਰਹੀ।
ਹਾਂ, ਵਿੱਚੋਂ ਚੰਗੀ ਤਰ੍ਹਾਂ ਦੇਖ ਲਓ ਉਠਾ ਕੇ, ਸਮਾਨ ਸਾਰਾ ਲੱਗੇ ਹੋਏ ਆ ਕੱਢਣ। ਕਰ ਲਈ ਪੈਕਿੰਗ ਸ਼ੁਰੂ ਦੀਦੀ ਨੇ। ਹੁਣ ਸਾਡਾ ਬੱਚਿਆਂ ਦਾ ਜੀ ਨਹੀਂ ਲੱਗਣਾ, ਸਾਡਾ ਸਾਰਿਆਂ ਦਾ ਦੱਸ ਸਿਫਤ ਬਿਨਾਂ। ਅਸੀਂ ਤਾਂ ਸਿਫਤ ਦੇ ਸਰਾਣੇ ਬਹਿ ਜਾਂਦੇ ਤੇ ਸਾਰੇ ਇਕੱਠੇ ਹੋ ਕੇ ਗੱਲਾਂ ਕਰਨ। ਹੈ ਸਿਫਤ ਪੁੱਤ ਚੱਲਿਆ ਤੂੰ ਹੋ ਕਾਕੇ ਨੰਨੇ। ਇਹਦਾ ਰਾਜਕੁਮਾਰੀ ਸਾਡੀ ਸੁੱਤੀ ਪਈ ਆ ਆਰਾਮ ਨਾਲ, ਰਜਾਈ ਦੇ ਉੱਪਰੇ ਪਾ ਦਿੱਤੀ ਸਿਫਤ ਪੁੱਤ।
ਆ ਵੀ ਰੱਖ ਲੂੰ ਗੱਡੀ 'ਚ। ਬਸ। ਐਨ ਇਦਾਂ ਬਣਿਆ ਹੋਇਆ
ਹੂੰ ਚੱਲਿਆ ਪੁੱਤ ਸਿਫਤ ਪੁੱਤ।
ਬੋਰ ਵਾਲਿਆਂ ਦਾ ਕੀ ਬਣਿਆ?
ਬੋਰ ਦਾ ਤਾਂ ਵੀ ਨਿਬੜ ਗਿਆ ਕੰਮ, ਬਸ ਪੈਸੇ ਦੇਣੇ ਇਕੱਲੇ ਅੱਜ ਉਹਨਾਂ ਨੂੰ। ਲਈ ਸਾਡੀ ਸਿਫਤ ਭੂਆ ਦਾ ਰੋਣੇ ਲੱਗ ਗਏ ਸੀਗੇ ਕਿ ਸਾਡਾ ਜੀਏ ਨਹੀਂ ਲੱਗਣਾ ਹੈਗਾ ਹੁਣ ਇਹਦੇ ਬਿਨਾਂ।
ਸੁਣਾ ਸਕਦੇ।
ਅਸੀਂ ਸਾਰੇ ਇਹਦੇ ਆਲੇ ਦੁਆਲੇ ਬੈਠੇ ਰਹਿੰਦੇ ਤੇ ਰਾਤ ਨੂੰ।
ਤੁਸੀਂ ਇਕੱਠੇ ਰਹਿੰਦੇ ਫੇਰ ਗੱਲਾਂ ਕਰਦੇ ਦੱਸ।
ਹੋਰ ਕੀ,
ਮਸਾਂ ਛੁੱਟੀਆਂ ਹੁੰਦੀਆਂ ਨੇ।
ਹੂੰ ਦੋ ਦਿਨ ਬਾਅਦ ਹੀ ਭਜਾ ਲਿਆ ਬਾਜੀ ਆ ਗਏ ਜਦੋਂ ਹੀ।
ਮੈਂ ਰੋਣ ਲੱਗ ਗਈ, ਦੱਸ ਉਹਨੇ ਘਰ ਨੂੰ ਨਹੀਂ ਜਾਣਾ ਆਪਣੇ।
ਭੂਆ ਰੋਣ ਤੋਂ ਹੀ ਨਹੀਂ ਹਟਦੀ। ਦੱਸ, ਕੋਈ ਗੱਲ ਨਹੀਂ, ਤੁਹਾਡੇ ਕੋਲੇ ਆਉਣਾ ਉੱਥੇ ਹੀ ਉਹਨੇ। ਤੁਸੀਂ ਤਾਂ ਉੱਥੇ ਰਾਤ ਇਹਦੇ ਕੋਲ ਰਾਤ ਰਹਿ ਕੇ ਚਲੇ ਜਾਇਓ, ਕਿਉਂਕਿ ਭੂਆ ਦੇ ਕੋਲ ਹੀ ਆ, ਸਮਰਾਲੇ 'ਚ ਆ ਦੀਦੀ।
ਹਾਂ।
ਭੂਆ ਤਾਂ ਕਰਕੇ ਜ਼ਿਆਦਾ ਕਰਦੇ ਆ, ਹਮੇਸ਼ਾ ਕੋਲ ਹੀ ਰਹਿੰਦੇ ਇੱਥੇ। ਜਦੋਂ ਸ਼ੀਲਾ ਕਟਾਇਆ ਸੀ ਦੀਦੀ ਭੂਆ ਜੀ ਕੋਲ ਆਏ ਹੋਏ ਤੇ।
ਇੱਕ ਚੀਜ਼ ਹੈਗੀ ਇਹਦੀ ਭੈਣ ਜੀ, ਜਿੰਨਾ ਇਹਦਾ ਰਿੰਪੀ ਚ ਪਿਆਰ ਆ ਉਹਨਾਂ ਪਿੰਕੀ ਚ ਨਹੀਂ।
ਹਾਂ, ਸਹੀ ਕਿਹਾ, ਪਿੰਕੀ ਨਾਲ ਨਹੀਂ ਹੈਗਾ ਪਿਆਰ ਇੰਨਾ ਹੈ ਬੂਆ,
ਪਿੰਕੀ ਨਾਲ ਨਹੀਂ ਹੈਗਾ।
ਕਿਉਂਕਿ ਦੀਦੀ ਜ਼ਿਆਦਾ ਕੋਲ ਰਹਿੰਦੇ ਆ ਨਾ, ਉਹ ਚਲੇਗੀ ਬਾਹਰ। ਜਿਹੜਾ ਬੰਦਾ ਜ਼ਿਆਦਾ ਕੋਲ ਰਹਿੰਦਾ ਫਿਰ ਉਹਦੇ ਨਾਲ ਜ਼ਿਆਦਾ ਮੋਹ ਪੈ ਜਾਂਦਾ।
ਪਹਿਲਾਂ ਤਾਂ ਇਹ ਜਦ ਇਹ ਉੱਥੇ ਪੜਨ ਲਾਈ ਸੀ, ਜਦ ਜਦ ਦਾ ਵੀ ਪਿੰਕੀ ਦੇ ਘੱਟ ਕਰਦੀ, ਇਹਦਾ ਜ਼ਿਆਦਾ ਕਰਦੀ।
ਹਾਂ ਹਾਂ, ਹੁਣ ਭਾਈ ਪਿੰਕੀ ਗੁੱਸਾ ਨਾ ਕਰੀ, ਸਾਡੀ ਪਿੰਕੀ ਇਹ ਤੇਰਾ ਵੀ ਕਰਦੀ ਆ ਬੂਆ, ਪਰ ਆਏ ਆ ਵੀ ਦੀਦੀ ਨਾਲ ਜ਼ਿਆਦਾ ਮੋਹ ਜੁੜ ਗਿਆ ਹੁਣ, ਹੈਨਾ ਬਾਈ ਸਿਫਤ ਕੌਰ? ਹੁਣ ਸਿਫਤ ਨਾਲ ਜੁੜ ਜਾਣਾ, ਹੁਣ ਸਿਫਤ ਨਾਲ ਵੀ ਜੁੜ ਜਾਣਾ।
ਸੁੱਤੀ ਪਈ ਆ, ਰਾਤ ਨੂੰ ਤੰਗ ਕਰ ਲੈਣਾ ਇਹਨੇ।
ਸਹੀ ਗੱਲ ਆ, ਤਾਂ ਹੀ ਹੁਣ ਅੱਜ ਉੱਠ ਨਹੀਂ ਨਾ ਰਹੀ, ਰਾਤ ਨੂੰ ਇਹਨੇ ਸਾਰੀ ਰਾਤ ਜਗਾ ਕੇ ਰੱਖਣਾ।
ਹੁਣ ਹੁਣ ਇਹਨੇ ਗੱਡੀ 'ਚ ਵੀ ਸੁੱਤੀ ਰਹਿਣਾ।
ਸਹੀ ਗੱਲ ਆ, ਰਾਤ ਨੂੰ ਜਗਾਊਗੀ।
ਨਾਲੇ ਜਾਹ ਤੂੰ ਰੋਂਦੀ ਕਾਹਨੂੰ?
ਲਓ ਜੀ, ਸਿਫਤ ਨੂੰ ਸ਼ਗਨ ਦਿੱਤਾ ਹੈ ਸਾਡੀ ਛੋਟੀ ਜੀ ਕਾਕੋ ਨੂੰ। ਹੂੰ ਹੂੰ
ਪਹਿਲੀ ਵਾਰ ਦੋ ਸੱਟ ਲੱਗੀ, ਥੋੜਾ ਜਾਣਾ ਹੀ
ਫੇਰ ਮਾਰੇ ਦੋਵਾਂ ਗੇੜਾ।
ਮਹਾਰਾਜ ਤੰਦਰੁਸਤੀ ਸੁੱਖ ਸ਼ਾਂਤ ਆ ਦੇਖ, ਪਰ ਇਹ ਅੱਜ ਦਾ ਦਿਨ ਹੋ ਰਹੀ ਹੈ ਨਾ ਸਜਣੀ ਤੋੜ ਕੇ ਤਾਂ।
ਰਾਜੀ ਰੱਖੇ ਸਾਨੂੰ, ਤੰਦਰੁਸਤ ਰੱਖੇ, ਆਪਣੇ ਘਰ ਮੌਜਾਂ ਮਾਰੇ।
ਅੱਗੇ ਨੂੰ ਨਾ ਇਹੋ ਜਿਹੀ ਸ਼ਰਾਰਤ ਕਰੀ ਚੰਗਾ।
ਹਾਂ,
ਮੈਂ ਕਦੀ ਮੈਨੂੰ ਦੱਸਿਆ ਵੀ ਮੈਂ ਆ ਰਿਹਾ।
ਤੂੰ ਫੋਨ ਹੀ ਨਹੀਂ ਚੱਕਿਆ ਤੂੰ ਬੈਂਕ 'ਚ।
ਮੈਂ ਬੈਂਕ 'ਚ ਸੀ।
ਚਲੋ ਬਾਈ, ਦੀਦੀ ਸਾਡੇ ਚੱਲੇ, ਮਿਲ ਲਓ ਬਾਈ ਸਾਰੇ ਜਾਣੇ ਹੁਣ।
ਪਤਾ ਨਹੀਂ ਕਦ ਆ ਕੇ ਚੱਲੀ ਆ।
ਆਏ ਲੱਗਦਾ ਵੀ ਸ਼ੂਟ ਨਿਕਾ ਖੇਡ ਰਹੀ ਆ, ਠੱਪਾ ਲਾ ਕੇ ਚੱਲੀ ਬਸ ਸਿਫਤ ਸਾਡੀ।
ਚਲੋ ਫੇਰ ਮਾਰਦੇ ਆਂ ਗੇੜਾ, ਹਲੇ ਹੈਗੇ।
ਆਹੋ।
ਕੋਈ ਨਹੀਂ, ਕੋਈ ਨਹੀਂ।
ਬਾਏ ਬਾਏ ਮੇਰੇ ਪੁੱਤੂ, ਛੋਟੇ ਛੋਟੇ ਕਾਕੇ, ਇਹਦੇ ਟਮਾਟਰ ਵਾਂਗੂ ਲਾਲ ਹੋਈ ਪਈ ਆ।
ਬਾਏ ਬਾਏ।
ਟੂਟੀ ਪਾਈ ਲੈ ਮਲਾ ਲਾ ਤੂੰ ਵੀ ਹੱਥ ਹੁਣ। ਬਾਏ ਪੁੱਤਰਾ, ਧੰਨਵਾਦ ਤੇਰਾ ਜਿਹੜਾ ਤੂੰ ਲੈ ਚੱਲਿਆ।
ਲਾ ਰਿਹਾ।
Bye Bye bye.
bye.
ਲੋ ਜੀ, ਗਈਆਂ ਸਾਡੀਆਂ ਰੌਣਕਾਂ ਹੁਣ ਜੀ, ਤਿੰਨ ਜੀ ਘਟ ਗਏ ਇਕੱਠੇ ਹੀ ਹੁਣ ਰਹਿ ਗਏ। ਕੱਲ ਨੂੰ ਸਾਰਿਆਂ ਨੇ ਅਸੀਂ ਵੀ ਚਲੇ ਜਾਣਾ, ਕੱਲ ਨੂੰ ਜਦ ਆਪਾਂ ਚਲੇ ਜਮੇ ਖਾਲੀ ਹੋ ਜਾਣਾ ਘਰ।
ਲੜਾਈ ਘਟ ਜਾਣੀ।
ਲੜਾਈ ਘਟ ਜਾਣੀ। ਲੜਾਈ ਘਟ ਜਾਣੀ ਕਿ ਲੜਦੇ ਵੀ ਬਹੁਤ ਸੀਗੇ ਬੱਚੇ ਇਕੱਠੇ ਹੋ ਗਏ। ਚਲੋ ਜਾਣਾ ਹੀ ਆ ਬਈ ਆਪਣੇ ਘਰ ਨੂੰ, ਨਵਾਂ ਸਾਲ ਇੰਜੋਏ ਕਰਨਾ ਆਪਾਂ, ਪਾਰਟੀ ਕਰਨੀ ਨਵੇਂ ਸਾਲ ਦੀ ਵੀ ਘਰ ਜਾ ਕੇ ਆਪਣੇ ਆਪਣੇ।
ਨਹੀਂ ਦੇਣਾ।
ਤੇ ਫਿਰ ਮਿਲਦੇ ਹਾਂ ਜੀ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my new vlog. ਤੁਸੀਂ ਕਿਵੇਂ ਹੋ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ ਜੀ। ਅੱਜ ਚੱਲ ਰਹੀ ਆ ਬਹੁਤ ਜ਼ਿਆਦਾ ਹਵਾ ਤੇ ਪਿੱਛੇ ਦੇਖੋ ਆਹ ਕਿੰਨੇ ਹਿੱਲ ਰਹੇ ਆ, ਠੰਡ ਹੋਈ ਆ ਬਹੁਤ ਜ਼ਿਆਦਾ, ਧੁੰਦ ਵੀ ਆ, ਹਵਾ ਵੀ, ਸਾਰਾ ਕੁਛ ਆ। ਤੇ ਹੁਣ ਅਸੀਂ ਚੱਲੇ ਆ ਜੀ ਘਰ ਨੂੰ। ਅੱਜ ਹੈਗੀ ਇਕੱਤੀ ਤਰੀਕ ਤੇ ਘਰ ਵਾਲੇ ਕੱਪੜੇ ਪਾਏ ਹੋਏ ਐਵੇਂ ਚੱਲੇ। ਟਾਈਮ ਹੋ ਗਿਆ ਬਾਰਾਂ, ਸਾਢੇ ਬਾਰਾਂ ਹੋਣੇ ਵਾਲੇ ਆ ਤੇ ਬਸ ਤਿਆਰ ਹੋ ਕੇ ਖੜ ਗਏ ਆ। ਫੁੱਫੜ ਜੀ ਵੀ ਜਾਣਗੇ, ਇੱਕ ਬਾਈਕ ਤੇ ਬੱਚਿਆਂ ਨੂੰ ਲੈ ਕੇ ਫੁੱਫੜ ਜੀ ਜਾਣਗੇ, ਪਾਪਾ ਨਾਲ ਮੈਂ ਬੈਠ ਕੇ ਜਾਊਂਗੀ। ਦੋਨਾਂ ਨੇ ਬਾਈਕ ਤੇ ਇਕੱਠੇ ਹੋ ਕੇ ਚਲੇ ਜਾਣਾ ਬਸ। ਉਹ ਦੇਖੋ ਜੀ, ਲਿਫਾਫੇ ਲਾਏ ਇੱਕ ਸਾਈਡ ਤੇ ਅਸੀਂ ਟੰਗ ਬਾਈਕ ਤੇ, ਬਸ ਐਵੇਂ ਹੀ ਚੱਲੇ ਨਹਾਏ ਧੋਏ ਹੋਏ, ਕੱਪੜੇ ਘਰ ਦੇ ਹੀ ਪਾਏ ਹੋਏ ਸੀ ਸਾਰਿਆਂ ਨੇ। ਤੇ ਫੁੱਫੜ ਜੀ ਵੀ ਜਾਣਗੇ ਛੱਡਣ। ਬਸ ਮਿਲ ਲੈਂਦੇ ਆ ਭੂਆ ਜੀ ਨੂੰ। ਭੂਆ ਜੀ ਚੰਗਾ ਫਿਰ ਚੱਲਦੇ ਆ।
ਹਾਂ, ਫੇਰ ਆ ਕੇ ਜਾਇਓ।
ਠੀਕ ਆ, ਚੰਗਾ।
ਠੀਕ ਹੈ, ਚੰਗਾ ਮੰਮਾ। ਮੱਖਣ ਕੱਢਣ ਲੱਗੇ ਹੋਏ ਆ ਮੰਮਾ ਤਾਂ, ਕਿਉਂਕਿ ਇਹ ਜਾ ਕੇ ਆਏ ਸੀਗੇ ਫੁੱਲਾਂ ਪਰ, ਹੁਣ ਟਾਈਮ ਤਾਂ ਹੀ ਲੇਟ ਹੋ ਗਏ। ਇਹ ਹੁਣ ਆਏ ਨੇ ਉੱਥੇ ਤੋਂ। ਫੇਰ ਇਹ ਮਧਾਣੀ ਤਾਂ ਲਗਾਤੀ ਸੀ ਮੈਂ, ਕੱਢਿਆ ਨਹੀਂ ਸੀ ਮੱਖਣ, ਮੰਮਾ ਹੁਣ ਕੱਢਣ ਲੱਗੇ ਆ ਕੇ। ਤੇ ਚੱਲਦੇ ਆ ਮੰਮਾ ਫਿਰ ਅਸੀਂ। ਹਾਂ ਚੰਗਾ ਬਾਈ। ਚੱਲੇ ਫੁੱਫੜ ਜੀ ਨਹੀਂ ਛੱਡ ਕੇ ਸਾਨੂੰ ਜੀ, ਅਸੀਂ ਆ ਗਏ ਸੀਗੇ ਪੇਕੇ ਘਰੇ। ਦੇਖੋ ਇੱਧਰ ਪਾਪਾ ਔਰ ਫੁੱਫੜ ਜੀ ਆਏ ਸੀ ਛੱਡਣ, ਦੋਨੋਂ ਬਾਈਕ ਤੇ ਚੱਲੇ। ਬਈ ਹਵਾ ਨੇ ਤਾਂ ਕਹਿਰ ਮਚਾਇਆ ਪਿਆ, ਇੰਨੀ ਠੰਡ, ਹਵਾ ਹੀ ਬਹੁਤ ਚੱਲਦੀ ਆ ਅੱਜ ਤਾਂ। ਗਏ ਨਾਨੂ, ਬਾਹਲੀ ਹਵਾ ਚੱਲਦੀ ਹੈ ਠੰਡੀ ਠੰਡੀ। ਆਜੋ ਇੱਧਰ ਚੱਲੀਏ। ਅਮਰਵੀਰ ਆ ਜਾ, ਚਾਹ ਪੀ ਲੈ ਹੁਣ। ਤੇ ਟਾਈਮ ਹੋ ਗਿਆ ਜੀ ਇੱਕ ਵੱਜ ਗਿਆ ਜੀ, ਇੱਕ। ਤੇ ਹੁਣ ਰੱਖਦੇ ਆ ਸਮਾਨ ਜਿਹੜਾ ਖੜਾਇਆ ਹੋਇਆ ਬੈੱਡਾਂ ਤੇ। ਇੰਨਾ ਸਮਾਨ, ਕੱਪੜੇ ਰੱਖਣਾ ਵੀ ਔਖਾ ਏ, ਲੈ ਕੇ ਜਾਣਾ ਵੀ ਔਖਾ ਹੈ ਤੇ ਹੁਣ ਸਮੇਟਣਾ ਵੀ ਔਖਾ।
ਹੁਣ ਜੂਨ ਦੀਆਂ ਛੁੱਟੀਆਂ 'ਚ ਜਾਊਂਗੀ।
ਹਾਂ, ਜੈਕਟ ਵਗੈਰਾ ਜ਼ਿਆਦਾ ਨੇ ਸਾਰੀ, ਮੋਟੇ ਕੱਪੜਿਆਂ, ਕੋਟ ਵਗੈਰਾ ਹੀ ਆ ਜਿੰਨੇ ਵੀ ਆ ਸਾਰੀ। ਹਾਂ, ਬਹੁਤ ਕੋਟਾਂ ਨਾਲੇ ਲਿਫਾਫੇ, ਦੋ ਕੋਟ ਦੇ ਪਾਉਣ ਦੇ ਨਾਲੇ ਦੇਖ ਲਾ ਲਿਫਾਫੇ ਐਵੇਂ ਫੁੱਲ ਜਾਂਦੇ ਆ।
ਤੇ ਗਾਂਹ ਗਏ ਗਾਂਹ।
ਐਵੇਂ ਚਾਰ ਲਿਫਾਫੇ ਹੋ ਗਏ ਸੀ ਸਾਡੇ ਕੋਟ ਕੋਟ ਦੇ ਕਰਕੇ ਵੀ ਇੰਨੇ ਕੋਟਸ ਲੈ ਕੇ ਗਈ ਸੀ ਮੈਂ। ਮੈਂ ਕਿਹਾ ਵੀ ਠੰਡ ਆ, ਚਲੋ ਬੱਚੇ ਖੇਲਣ ਤੋਂ ਹਟਦੇ ਨਹੀਂ ਬਾਹਰ, ਵੀ ਕੋਟ ਨਾਲ ਸੇਫਟੀ ਤਾਂ ਰਹੂਗੀ। ਤੇ ਹੀਟਰ ਔਨ ਕਰ ਦੋ ਪੁੱਤ। ਤੇ ਰੱਖਦੇ ਆ ਜੀ, ਬਣਾ ਲਈ। ਤੇ ਹੁਣ ਆਪਾਂ ਰੱਖਦੇ ਆ, ਫਿਰ ਮਿਲਦੇ ਆ ਜੀ। ਹੁਣ ਜੀ ਕੱਪੜੇ ਉਤਾਰ ਕੇ ਲੈ ਕੇ ਆਏ ਆ ਜਿਹੜੇ ਧੋਤੇ ਹੋਏ ਸੀਗੇ ਇੱਥੇ ਪਿੰਡੇ ਧੋਤੇ ਸੀ ਪੇਕੇ ਘਰੇ, ਤੇ ਸੁੱਕ ਗਏ ਨੇ। ਹਵਾ ਬਹੁਤ ਚੱਲਦੀ ਸੀ ਅੱਜ, ਹਵਾ ਨਾਲ ਸੁੱਕ ਗਏ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਦੋ ਚਾਰ ਗੱਲਾਂ ਬਾਤਾਂ ਵੀ ਕਰ ਲਈਏ। ਬ੍ਰਦਰ ਦਾ ਜਿਹੜਾ ਬੋਰ ਦਾ ਕੰਮ ਸੀਗਾ, ਉਹਦੇ ਕਰਕੇ ਇੰਨਾ ਗਾਹ ਪਿਆ ਰਿਹਾ, ਸਾਨੂੰ ਬਹੁਤ ਪ੍ਰੋਬਲਮ ਆਈ ਆ ਪਾਣੀ ਦੀ, ਕਿਉਂਕਿ ਅੰਦਰ ਟੂਟੀਆਂ ਚੱਲਦੀਆਂ ਨਹੀਂ ਸੀਗੀਆਂ, ਸਾਨੂੰ ਬਾਰ-ਬਾਰ ਬਾਹਰ ਆਉਣਾ ਪੈਂਦਾ ਸੀਗਾ। ਵੈਸੇ ਪਹਿਲਾਂ ਮੋਟਰ ਲੱਗੀ ਹੋਈ ਹੈ ਸਬਮਰਸੀਬਲ ਦੀ, ਬਟ ਬ੍ਰਦਰ ਕਹਿੰਦਾ ਵੀ ਉਹ ਸਾਡੇ ਨਾ ਟੋਬਾ ਨੇੜੇ ਆ ਸਾਡੇ ਘਰ ਦੇ ਫਰੰਟ ਦੇ ਅੱਗੇ ਸਾਹਮਣੇ, ਫਿਰ ਉਹਦਾ ਪਾਣੀ ਬਹੁਤ ਜ਼ਿਆਦਾ ਗੰਦਾ ਸੀਗਾ, ਜਿਹਦੇ ਕਰਕੇ ਫਿਲਟਰ ਦਾ ਫਿਲਟਰ ਵੀ ਸਾਡਾ ਬਾਰ-ਬਾਰ ਖਰਾਬ ਹੋਈ ਜਾਂਦਾ ਹੁੰਦਾ ਸੀਗਾ। ਫਿਰ ਅਸੀਂ ਚੇਂਜ ਇਹ ਕਰਤਾ ਵੀ ਬੋਰ ਪਿੱਛੇ ਕਰਵਾ ਲੈਂਦੇ ਹਾਂ, ਜਿਹਦੇ ਨਾਲ ਪਾਣੀ ਦੇ ਪੱਤਣ ਦਾ ਫਰਕ ਪੈ ਜਾਂਦਾ, ਟੇਸਟ ਦਾ ਵੀ ਨਾ। ਫਿਰ ਜਿਹੜਾ ਹੁਣ ਬੋਰ ਕਰਾਇਆ ਉਹ ਇੱਕ ਸੌ ਸੱਤਰ ਫੁੱਟ ਦੇ ਕਰਵਾਇਆ, ਜਦ ਤੱਕ ਪਾਂਡੂ ਨਹੀਂ ਸੀ ਨਿਕਲਿਆ ਜਦ ਤੱਕ ਕਰਵਾਇਆ ਉਹਨਾਂ ਨੇ, ਐਨ ਵਧੀਆ ਸਾਫ਼ ਪਾਣੀ ਆ। ਤੇ ਹੁਣ ਚਲੋ ਜੀ ਬਸ ਆਉਣੀ ਆ ਟੈਪ, ਮੈਂ ਜਾ ਕੇ ਪਾਪਾ ਆਉਣਗੇ ਮੈਨੂੰ ਲੈ ਜਾਣਗੇ, ਫਿਰ ਬਸ ਉਹ ਦਵਾ ਕੇ ਫਿਰ ਸੈੱਟ ਕਰ ਦੇਣੀ ਆ, ਉਸ ਤੋਂ ਬਾਅਦ ਚੱਲਦਾ ਹੋ ਜਾਣਾ ਸਾਰਾ ਕੁਛ। ਤੇ ਹਾਂਜੀ, ਅੱਜ ਇਹ ਆਪਣਾ ਲਾਸਟ ਵਲੌਗ ਆ, ਕਿਉਂਕਿ ਹੁਣ ਕੱਲ੍ਹ ਨੂੰ ਦੋ ਹਜ਼ਾਰ ਛੱਬੀ ਸ਼ੁਰੂ ਹੋ ਜਾਣਾ ਨਵਾਂ ਸਾਲ, ਤੇ ਦੋ ਹਜ਼ਾਰ ਪੱਚੀ ਨੂੰ ਕਰਦੇ ਆਪਾਂ ਬਾਏ ਬਾਏ। ਤੁਹਾਡੇ ਨਾਲ ਮੇਰਾ ਦੋ ਹਜ਼ਾਰ ਪੱਚੀ ਦਾ ਸਫ਼ਰ ਬਹੁਤ ਸੋਹਣਾ ਰਿਹਾ। ਮੈਂ ਆਪਣਾ ਚੈਨਲ ਖੋਲ੍ਹਿਆ ਸੀਗਾ ਪਿਛਲੇ ਸਾਲ, ਜਦੋਂ ਮੇਰਾ ਬ੍ਰਦਰ ਆਇਆ ਸੀਗਾ ਨਵੰਬਰ ਦੇ ਵਿੱਚ, ਐਂਡ ਦੇ ਦਿਨ ਸੀਗੇ ਜਦੋਂ ਮੇਰੇ ਖਿਆਲ 'ਚ ਸਤਾਈ ਅਠਾਈ ਦੀ ਤਰੀਕ ਸੀਗੀ, ਉਹਨਾਂ ਦਿਨਾਂ 'ਚ ਮੈਂ ਆਪਣਾ ਵਲੋਗਿੰਗ ਦੀ ਸ਼ੁਰੂਆਤ ਕੀਤੀ ਸੀਗੀ। ਆਪਣੇ ਪੇਕੇ ਘਰ ਗਈ ਸੀ। ਫਸਟ ਵਲੋਗ ਮੇਰਾ ਪੇਕੇ ਘਰ ਦਾ, ਜਦੋਂ ਮੈਨੂੰ ਕੋਈ ਨੌਲੇਜ ਨਹੀਂ ਸੀਗੀ YouTube ਬਾਰੇ, ਨਾ ਕੋਈ ਹੈਸ਼ਟੈਗ ਲਾਉਣ ਦਾ, ਨਾ ਕੋਈ ਸੈਟਿੰਗ ਕਰਨ ਦਾ, ਬਸ ਐਵੇਂ ਚੱਕ ਕੇ ਵੀਡੀਓ ਪਾਤੀ ਸੀ ਸਿੱਧੀ। ਬਟ ਉਸ ਤੋਂ ਬਾਅਦ ਫਿਰ ਮੈਂ ਨੌਲੇਜ ਲਈ, YouTube ਤੋਂ ਹੀ ਸਿੱਖਿਆ ਵੀ ਕਿਵੇਂ ਚੈਨਲ ਨੂੰ ਸੈੱਟ ਕਰੀਦਾ, ਉਹਦੇ ਸੈਟਿੰਗਸ ਵਗੈਰਾ ਕੀਤੀਆਂ, ਫਿਰ ਕਿੱਥੇ ਟੈਗ ਯੂਜ਼ ਕੀਤੇ ਦੇ ਕਰੀਦੇ ਆ, ਕਿੱਥੇ ਹੈਸ਼ਟੈਗ ਯੂਜ਼ ਕਰੀਦਾ, ਜਦ ਤੱਕ ਵੀਡੀਓ ਦਾ ਸੀਈਓ ਨਹੀਂ ਚੰਗੀ ਤਰ੍ਹਾਂ ਬਣਦਾ, ਜਦ ਤੱਕ ਅਪਲੋਡ ਨਹੀਂ ਕਰਨੀ, ਸਾਰਾ ਕੁਝ ਹੁਣ ਕਰਨਾ ਆਇਆ ਪ੍ਰੋਪਰ। ਚਲੋ ਮਿਹਨਤ ਲੱਗੀ ਆ, ਸਿੱਖਿਆ ਬਹੁਤ ਕੁਛ ਹੈ YouTube ਤੋਂ, ਨੌਲੇਜ ਵੀ ਬਹੁਤ ਜ਼ਿਆਦਾ ਮਿਲੀ ਹੈ ਮੈਨੂੰ ਹਰ ਚੀਜ਼ ਦੀ। ਜਿੱਕਣਾ ਆਪਾਂ ਨਹੀਂ ਪਤਾ ਹੁੰਦਾ ਸੀ ਜਿਹੜੀ ਚੀਜ਼ ਦਾ, ਉਹ ਆਪਾਂ YouTube ਤੇ ਸਿੱਖ ਲਈ ਨਾਲ ਦੀ ਨਾਲ। ਤੇ ਹੁਣ ਤੱਕ ਦਾ ਸਫ਼ਰ ਤੁਹਾਡੇ ਨਾਲ ਬਹੁਤ ਵਧੀਆ ਰਿਹਾ ਜੀ। ਤੇ ਆਪਾਂ ਹੁਣ ਨਵੇਂ ਸਾਲ ਦੀ ਸ਼ੁਰੂਆਤ ਕਰਾਂਗੇ ਕੱਲ ਤੋਂ ਦੇ ਨਵੇਂ ਸਾਲ ਦਾ ਵੀ ਬਲੌਗ ਜ਼ਰੂਰ ਦੇਖਿਓ ਜੀ। ਤੇ ਤੁਸੀਂ ਮੇਰੇ ਬਲੌਗਸ ਨੂੰ ਬਹੁਤ ਪਿਆਰ ਦਿੰਦੇ ਹੋ, ਇਸੇ ਤਰ੍ਹਾਂ ਤੁਸੀਂ ਮੇਰੇ ਨਾਲ ਹਮੇਸ਼ਾ ਜੁੜੇ ਰਹੋ, ਮੇਰੇ ਇਸੇ ਤਰ੍ਹਾਂ ਪਿਆਰ ਕਰਦੇ ਰਹੋ ਜੀ ਤੁਸੀਂ, ਕਿਉਂਕਿ ਮੇਰੀ ਹੁਣ ਫੈਮਿਲੀ ਤਰ੍ਹਾਂ ਮੈਂ ਬਣ ਚੁੱਕੀ ਹਾਂ। ਜਿਸ ਤਰ੍ਹਾਂ ਮੇਰੇ ਘਰ ਦੇ ਨੇ, ਉਸੇ ਤਰ੍ਹਾਂ ਤੁਸੀਂ ਵੀ ਹੁਣ ਮੇਰੀ ਫੈਮਿਲੀ ਹੋ। ਇਹ ਠੀਕ ਹੈ ਜੀ, ਕੱਲ ਨੂੰ ਮਿਲਾਂਗੇ ਨਵੇਂ ਸਾਲ ਵਾਲੇ ਦਿਨ। ਬਾਈ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।